JALALABAAD ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਵੱਲੋਂ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਲੋਕਾਂ ਨੂੰ ਲੋੜੀਂਦਾ ਸਮਾਨ ਮੁਹੱਈਆ ਕਰਵਾਇਆ ਜਾ ਰਿਹਾ ਹੈ, ਜਿਵੇਂ ਕਿ ਪਿਛਲੇ ਬੀਤੇ ਦਿਨਾਂ ਵਿੱਚ JALALABAAD ਅਤੇ ਗੁਰੂ ਹਰਸਹਾਇ ਦੇ ਕਾਫੀ ਪਿੰਡਾਂ ਵਿੱਚ ਰਾਹਤ ਸਮੱਗਰੀ ਉਹਨਾਂ ਦੇ ਵੱਲੋਂ ਪਹੁੰਚਾਈ ਜਾ ਰਹੀ ਹੈ। ਉੱਥੇ ਹੀ ਅੱਜ ਫਾਜ਼ਿਲਕਾ ਦੇ ਪਿੰਡ ਮੌਜਮ ਗੁਲਾਬ ਭੈਣੀ, ਮੁਹਾਜਮ ਸ਼ੇਰ, ਮੁਹਾਰ ਖੀਵਾ, ਮੰਡੀ ਲਾਧੂਕਾ, ਚੱਕ ਖੀਵਾ, ਧੁਨਕੀਆਂ, ਢਾਣੀ ਬਚਨ ਸਿੰਘ ਦਾ ਦੌਰਾ ਕਰ ਲੋਕਾਂ ਦਾ ਹਾਲਚਾਲ ਜਾਣਿਆ, ਲੋਕਾਂ ਦੀਆਂ ਮੰਗਾਂ ਅਨੁਸਾਰ ਹਰਾ ਚਾਰਾ, ਤਰਪਾਲਾਂ ਤੇ ਰਾਸ਼ਨ ਮੁਹੱਈਆ ਕਰਵਾਇਆ। ਰਮਿੰਦਰ ਸਿੰਘ ਆਵਲਾ ਵੱਲੋਂ ਹੜ੍ਹਾਂ ਦੀ ਮਾਰ ਹੇਠ ਆਏ ਲੋਕ, ਜਿਨ੍ਹਾਂ ਦੇ ਘਰਾਂ ਅੰਦਰ ਪਾਣੀ ਵੜ ਗਿਆ, ਉਹ ਲੋਕਾਂ ਨੂੰ ਸਰਕਾਰ ਵੱਲੋਂ ਪਿੰਡਾਂ ਤੋਂ ਦੂਰ ਕੈਂਪਾਂ ਵਿੱਚ ਰੱਖਿਆ ਜਾ ਰਿਹਾ। ਅੱਜ ਉਹਨਾਂ ਕੈਂਪਾਂ ਵਿੱਚ ਬੈਠੇ ਲੋਕਾਂ ਦੀ ਰਮਿੰਦਰ ਸਿੰਘ ਆਵਲਾ ਨੇ ਸਾਰ ਲਈ ਅਤੇ ਉਹਨਾਂ ਦੇ ਵੱਲੋਂ ਲੋੜੀਂਦਾ ਸਮਾਨ ਅਤੇ ਰਾਸ਼ਨ ਜੋ ਹੈ ਉਹਨਾਂ ਲੋਕਾਂ ਨੂੰ ਵੰਡਿਆ ਗਿਆ। ਇਸ ਦੇ ਨਾਲ ਹੀ ਕੈਂਪਾਂ ਵਿੱਚ ਬੈਠੇ ਲੋਕਾਂ ਦੇ ਵੱਲੋਂ ਰਮਿੰਦਰ ਆਵਲਾ ਦਾ ਧੰਨਵਾਦ ਵੀ ਕੀਤਾ ਗਿਆ।
ਜਿਹੜੇ ਬਾਰਡਰ ਤੇ ਬੈਠੇ, ਜਿਨ੍ਹਾਂ ਦੀਆਂ ਕੱਚੀਆਂ ਜ਼ਮੀਨਾਂ ਹੈ, ਇਹਨਾਂ ਨੂੰ ਦੋ ਹਜ਼ਾਰ ਤੇਈ ਚ ਵੀ, ਉਸ ਤੋਂ ਪਹਿਲਾਂ ਵੀ ਕਦੀ ਮੁਆਵਜ਼ਾ ਨਹੀਂ ਮਿਲਦਾ, ਨਾ ਪਾਣੀ ਆਉਣ ਤੇ ਨਾ ਸੋਕਾ ਪੈਣ ਤੇ। ਸਭ ਤੋਂ ਪਹਿਲਾਂ ਤਾਂ ਸਰਕਾਰ ਅੱਗੇ ਮੰਗ ਹੈ ਕਿ ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਪੱਕੀਆਂ ਕੀਤੀਆਂ ਜਾਣ, ਮੁਆਵਜ਼ਾ ਦਿੱਤਾ ਜਾਏ, ਘੱਟੋ ਘੱਟ ਦੋ ਦੋ ਲੱਖ ਰੁਪਇਆ ਏਕੜ ਦਾ ਮੁਆਵਜ਼ਾ ਦਿੱਤਾ ਜਾਏ। ਬਹੁਤ ਰੇਤਾ ਚੜ੍ਹ ਗਈ ਹੈ ਜ਼ਮੀਨਾਂ ਤੇ, ਜਿਹਨੂੰ ਦੋ ਸਾਲ ਘੱਟੋ ਘੱਟ ਲੱਗਣਗੇ ਅਗਲੀ ਫਸਲ ਬੀਜਣ ਤੇ। ਜੋ ਇਹਨਾਂ ਨੇ ਮੈਨੂੰ ਕਿਹਾ ਸੀ, ਜੋ ਤੁਹਾਡੇ ਤੋਂ ਮੈਨੂੰ ਪਤਾ ਲੱਗਿਆ ਸੀ, ਤੁਹਾਡੇ ਕੋਲ ਲਿਆਏ ਆ। ਤੁਸੀਂ ਆਰਾਮ ਨਾਲ ਆਪਦੇ ਹਿਸਾਬ ਨਾਲ ਜਿਹੜਾ ਜਿਹੜਾ ਲੋੜੀਂਦਾ ਉਹਨਾਂ ਨੂੰ ਵੰਡ ਦਿਆ ਜੇ। ਬਸ ਇਹੀ ਤੁਹਾਡਾ ਬਹੁਤ ਵੱਡਾ ਸਾਰਿਆਂ ਦਾ ਯੋਗਦਾਨ ਨਾਲ ਆਪਾਂ ਮਦਦ ਦੀ ਲੋੜ ਹੈ ਇਸ ਵੇਲੇ। ਤੁਹਾਨੂੰ ਪਤਾ ਹੀ ਹੈ, ਮੇਰੇ ਤੋਂ ਜ਼ਿਆਦਾ ਤੁਹਾਨੂੰ ਪਤਾ ਕਿੰਨੀ ਵੱਡੀ ਸਮੱਸਿਆ।
ਮਤਲਬ ਕਿ ਕੱਲ ਨੂੰ ਨਾ ਆਪਾਂ ਨੂੰ ਵੇਖੋ, ਆਪਾਂ ਨੂੰ ਕੋਈ ਫਰਕ ਨਹੀਂ ਪੈਣਾ, ਸਾਹਿਬ ਦੇ ਕਿਤੇ ਨਹੀਂ ਨਾ ਹੋਵੇ ਵੀ ਕੋਈ ਆਖੇ ਆਇਆ ਕੋਈ ਨਹੀਂ, ਵੰਡ ਨਹੀਂ ਗਿਆ, ਉਹ ਨਾ ਕੰਮ।
ਅੱਧਿਆਂ ਨੂੰ ਮਿਲ ਗਿਆ, ਤੈਨੂੰ ਰਹਿ ਗਿਆ। ਠੀਕ, ਇਹ ਹੁਣ ਤੁਹਾਡੀ ਜ਼ਿੰਮੇਵਾਰੀ ਸਾਰਿਆਂ ਦੀ।
ਸਿਰਫ ਜਿਹੜੇ ਇੱਥੇ ਲੋੜਵੰਦ ਲੋੜਵੰਦ ਬੰਦੇ ਨੂੰ ਉਹਨਾਂ ਨੂੰ ਮਿਲਣਾ ਚਾਹੀਦਾ।
ਠੀਕ,
ਬਾਕੀ ਪਤਾ ਕੀ ਲੈ
ਪਾਰਟੀ ਕਿਹੜੀ ਮਰਜ਼ੀ ਦਾ ਹੋਵੇ, ਕੋਈ
ਹੋਰ ਕੋਈ
ਹਾਂ, ਨਹੀਂ
ਚੱਕਰ ਨਹੀਂ, ਕੋਈ ਪਾਰਟੀ ਨਹੀਂ,
ਪਾਰਟੀਬਾਜ਼ੀ ਨਹੀਂ ਕੋਈ।
ਉਹ ਨਹੀਂ ਵੀ, ਬਾਕੀ ਪਿੰਡ ਸੁੱਕਾ ਹੈ, ਟੋਟਲ ਜ਼ਮੀਨ ਇੱਧਰ ਪੱਠੇ ਵੀ ਸਾਰਾ ਸਾਰਾ
ਕੋਈ ਕੁਛ ਨਹੀਂ।
ਮੈਂ ਕਿਹਾ
ਖਤਮ ਹੋ ਗਿਆ, ਸਿਰਫ
ਨਹੀਂ ਨਹੀਂ, ਉਹ
ਤੇਰੇ ਮੇਰੇ
ਪਿੰਡ ਸੁੱਕਾ ਹੈ।
ਮੈਂ ਕਹਿ ਸੁਣਾਤੀ ਸਾਰਾ।
ਗੱਲ ਤਾਂ ਜੋ ਮੈਨੂੰ ਪਤਾ ਲੱਗ ਗਿਆ ਸਾਰਾ, ਤਾਂ ਹੀ ਤੁਹਾਡੇ ਕੋਲ ਮੈਕਸਿਮਮ ਲਿਆਏ ਆ। ਹੋਰ ਵੀ ਤੁਹਾਨੂੰ ਲੋੜ ਹੋਊ ਸਾਨੂੰ ਫੋਨ ਕਰਿਓ, ਤੁਹਾਨੂੰ ਫਿਰ ਅਸੀਂ ਸਾਰਾ ਸਮਾਨ ਹੋਰ ਭਿਜਵਾ ਦਾਂਗੇ। ਠੀਕ ਹੈ, ਤੁਹਾਡਾ ਧੰਨਵਾਦ ਜੀ ਬਹੁਤ।
JALALABAAD ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਵੱਲੋਂ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਲੋਕਾਂ ਨੂੰ ਲੋੜੀਂਦਾ ਸਮਾਨ ਮੁਹੱਈਆ ਕਰਵਾਇਆ ਜਾ ਰਿਹਾ ਹੈ, ਜਿਵੇਂ ਕਿ ਪਿਛਲੇ ਬੀਤੇ ਦਿਨਾਂ ਵਿੱਚ JALALABAAD ਅਤੇ ਗੁਰੂ ਹਰਸਹਾਇ ਦੇ ਕਾਫੀ ਪਿੰਡਾਂ ਵਿੱਚ ਰਾਹਤ ਸਮੱਗਰੀ ਉਹਨਾਂ ਦੇ ਵੱਲੋਂ ਪਹੁੰਚਾਈ ਜਾ ਰਹੀ ਹੈ। ਉੱਥੇ ਹੀ ਅੱਜ ਫਾਜ਼ਿਲਕਾ ਦੇ ਪਿੰਡ ਮੌਜਮ ਗੁਲਾਬ ਭੈਣੀ, ਮੁਹਾਜਮ ਸ਼ੇਰ, ਮੁਹਾਰ ਖੀਵਾ, ਮੰਡੀ ਲਾਧੂਕਾ, ਚੱਕ ਖੀਵਾ, ਧੁਨਕੀਆਂ, ਢਾਣੀ ਬਚਨ ਸਿੰਘ ਦਾ ਦੌਰਾ ਕਰ ਲੋਕਾਂ ਦਾ ਹਾਲਚਾਲ ਜਾਣਿਆ, ਲੋਕਾਂ ਦੀਆਂ ਮੰਗਾਂ ਅਨੁਸਾਰ ਹਰਾ ਚਾਰਾ, ਤਰਪਾਲਾਂ ਤੇ ਰਾਸ਼ਨ ਮੁਹੱਈਆ ਕਰਵਾਇਆ। ਰਮਿੰਦਰ ਸਿੰਘ ਆਵਲਾ ਵੱਲੋਂ ਹੜ੍ਹਾਂ ਦੀ ਮਾਰ ਹੇਠ ਆਏ ਲੋਕ, ਜਿਨ੍ਹਾਂ ਦੇ ਘਰਾਂ ਅੰਦਰ ਪਾਣੀ ਵੜ ਗਿਆ, ਉਹ ਲੋਕਾਂ ਨੂੰ ਸਰਕਾਰ ਵੱਲੋਂ ਪਿੰਡਾਂ ਤੋਂ ਦੂਰ ਕੈਂਪਾਂ ਵਿੱਚ ਰੱਖਿਆ ਜਾ ਰਿਹਾ। ਅੱਜ ਉਹਨਾਂ ਕੈਂਪਾਂ ਵਿੱਚ ਬੈਠੇ ਲੋਕਾਂ ਦੀ ਰਮਿੰਦਰ ਸਿੰਘ ਆਵਲਾ ਨੇ ਸਾਰ ਲਈ ਅਤੇ ਉਹਨਾਂ ਦੇ ਵੱਲੋਂ ਲੋੜੀਂਦਾ ਸਮਾਨ ਅਤੇ ਰਾਸ਼ਨ ਜੋ ਹੈ ਉਹਨਾਂ ਲੋਕਾਂ ਨੂੰ ਵੰਡਿਆ ਗਿਆ। ਇਸ ਦੇ ਨਾਲ ਹੀ ਕੈਂਪਾਂ ਵਿੱਚ ਬੈਠੇ ਲੋਕਾਂ ਦੇ ਵੱਲੋਂ ਰਮਿੰਦਰ ਆਵਲਾ ਦਾ ਧੰਨਵਾਦ ਵੀ ਕੀਤਾ ਗਿਆ।
ਜਿਹੜੇ ਬਾਰਡਰ ਤੇ ਬੈਠੇ, ਜਿਨ੍ਹਾਂ ਦੀਆਂ ਕੱਚੀਆਂ ਜ਼ਮੀਨਾਂ ਹੈ, ਇਹਨਾਂ ਨੂੰ ਦੋ ਹਜ਼ਾਰ ਤੇਈ 'ਚ ਵੀ, ਉਸ ਤੋਂ ਪਹਿਲਾਂ ਵੀ ਕਦੀ ਮੁਆਵਜ਼ਾ ਨਹੀਂ ਮਿਲਦਾ, ਨਾ ਪਾਣੀ ਆਉਣ ਤੇ ਨਾ ਸੋਕਾ ਪੈਣ ਤੇ। ਸਭ ਤੋਂ ਪਹਿਲਾਂ ਤਾਂ ਸਰਕਾਰ ਅੱਗੇ ਮੰਗ ਹੈ ਕਿ ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਪੱਕੀਆਂ ਕੀਤੀਆਂ ਜਾਣ, ਮੁਆਵਜ਼ਾ ਦਿੱਤਾ ਜਾਏ, ਘੱਟੋ ਘੱਟ ਦੋ ਦੋ ਲੱਖ ਰੁਪਇਆ ਏਕੜ ਦਾ ਮੁਆਵਜ਼ਾ ਦਿੱਤਾ ਜਾਏ। ਬਹੁਤ ਰੇਤਾ ਚੜ੍ਹ ਗਈ ਹੈ ਜ਼ਮੀਨਾਂ ਤੇ, ਜਿਹਨੂੰ ਦੋ ਸਾਲ ਘੱਟੋ ਘੱਟ ਲੱਗਣਗੇ ਅਗਲੀ ਫਸਲ ਬੀਜਣ ਤੇ। ਜੋ ਇਹਨਾਂ ਨੇ ਮੈਨੂੰ ਕਿਹਾ ਸੀ, ਜੋ ਤੁਹਾਡੇ ਤੋਂ ਮੈਨੂੰ ਪਤਾ ਲੱਗਿਆ ਸੀ, ਤੁਹਾਡੇ ਕੋਲ ਲਿਆਏ ਆ। ਤੁਸੀਂ ਆਰਾਮ ਨਾਲ ਆਪਦੇ ਹਿਸਾਬ ਨਾਲ ਜਿਹੜਾ ਜਿਹੜਾ ਲੋੜੀਂਦਾ ਉਹਨਾਂ ਨੂੰ ਵੰਡ ਦਿਆ ਜੇ। ਬਸ ਇਹੀ ਤੁਹਾਡਾ ਬਹੁਤ ਵੱਡਾ ਸਾਰਿਆਂ ਦਾ ਯੋਗਦਾਨ ਨਾਲ ਆਪਾਂ ਮਦਦ ਦੀ ਲੋੜ ਹੈ ਇਸ ਵੇਲੇ। ਤੁਹਾਨੂੰ ਪਤਾ ਹੀ ਹੈ, ਮੇਰੇ ਤੋਂ ਜ਼ਿਆਦਾ ਤੁਹਾਨੂੰ ਪਤਾ ਕਿੰਨੀ ਵੱਡੀ ਸਮੱਸਿਆ।
ਮਤਲਬ ਕੱਲ ਨੂੰ ਨਾ ਆਪਾਂ ਨੂੰ ਵੇਖੋ, ਆਪਾਂ ਨੂੰ ਕੋਈ ਫਰਕ ਨਹੀਂ ਪੈਣਾ। ਸਾਹਿਬ ਦੇ ਕਿਤੇ ਨਹੀਂ ਨਾ ਹੋਵੇ ਵੀ
ਅੱਧਿਆਂ ਨੂੰ ਮਿਲ ਗਿਆ, ਅੱਧਿਆਂ ਨੂੰ ਰਹਿ ਗਿਆ।
ਨਹੀਂ ਗਿਆ, ਉਹ ਨਾ ਕੰਮ।
ਠੀਕ, ਇਹ ਹੁਣ ਤੁਹਾਡੀ ਜ਼ਿੰਮੇਵਾਰੀ ਸਾਰਿਆਂ ਦੀ।
ਸਿਰਫ ਜਿਹੜੇ ਇੱਥੇ ਲੋੜਵੰਦ ਲੋੜਵੰਦ ਬੰਦੇ ਨੂੰ ਉਹਨਾਂ ਨੂੰ ਮਿਲਣਾ ਚਾਹੀਦਾ।
ਠੀਕ,
ਬਾਕੀ ਪਤਾ ਕੀ ਲੈ ਵੀ,
ਹੋਰ
ਪਾਰਟੀ ਕਿਹੜੀ ਮਰਜ਼ੀ ਦਾ ਹੋਵੇ, ਕੋਈ
ਹਾਂ,
ਕੋਈ ਪਾਰਟੀ
ਚੱਕਰ ਨਹੀਂ, ਕੋਈ ਪਾਰਟੀ ਨਹੀਂ,
ਨਹੀਂ ਉਹ
ਬਾਜੀ ਨਹੀਂ ਕੋਈ।
ਕੋਈ ਕੁਛ ਨਹੀਂ।
ਨਹੀਂ ਵੀ, ਬਾਕੀ ਪਿੰਡ ਸੁੱਕਾ ਹੈ, ਟੋਟਲ ਜ਼ਮੀਨ ਇੱਧਰ ਪੱਠੇ ਵੀ ਸਾਰਾ ਸਾਰਾ ਖਤਮ ਹੋ ਗਿਆ, ਸਿਰਫ
ਮੈਂ ਕਿਹਾ ਤੇਰੇ
ਨਹੀਂ ਨਹੀਂ, ਉਹ
ਪਿੰਡ ਸੁੱਕਾ ਹੈ।
ਮੇਰੇ ਗੱਲ ਤਾਂ ਜੋ ਮੈਨੂੰ ਪਤਾ ਲੱਗ ਗਿਆ ਸਾਰਾ, ਤਾਂ ਹੀ ਤੁਹਾਡੇ ਕੋਲ ਮੈਕਸਿਮਮ ਲਿਆਏ ਆ।
ਮੈਂ ਕਹਿ ਸੁਣਾਤੀ ਸਾਰਾ।
ਹੋਰ ਵੀ ਤੁਹਾਨੂੰ ਲੋੜ ਹੋਊ ਸਾਨੂੰ ਫੋਨ ਕਰਿਓ, ਤੁਹਾਨੂੰ ਫਿਰ ਅਸੀਂ ਸਾਰਾ ਸਮਾਨ ਹੋਰ ਭਿਜਵਾ ਦਿਆਂਗੇ। ਠੀਕ ਹੈ, ਤੁਹਾਡਾ ਧੰਨਵਾਦ ਜੀ ਬਹੁਤ ਬਹੁਤ।